ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੋਈ ਬਿਰਲੇ ਬਿਰਲੇ ਇਨਸਾਨ ਸੰਸਾਰ ਦੇ ਵਿੱਚ ਹੁੰਦੇ ਹਨ ਜੋ ਆਪਣੀ ਔਕਾਤ, ਆਪਣੀ ਮੰਜ਼ਿਲ ਨੂੰ ਪਛਾਣ ਸਕਦੇ ਹਨ। ਇਸ ਦੇ ਪ੍ਰਥਾ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ, ਬੜੇ ਪਿਆਰ ਸਹਿਤ ਸਰਵਣ ਕਰੋ ਜੀ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹਉ ਢੰਢੇਂਦੀ ਜੱਗ ਸਵਾਇਆ, ਜਨ ਨਾਨਕ ਬਿਰਲੇ ਕੇਈ।
ਜੱਗ ਦੇ ਅੰਦਰ ਰੱਖੀਆਂ ਸਤਿਗੁਰ ਨੇ ਦਾਤਾਂ ਨੇ, ਕਰਮਾਂ ਨੇ ਵਾਲੇ ਪਾਉਂਦੇ ਵੱਡੀਆਂ ਸੁਗਾਤਾਂ ਨੇ, ਕਰਮਾਂ ਨੇ ਵਾਲੇ ਪਾਉਂਦੇ।
ਹੀਰੇ ਦੀ ਕੀਮਤ ਕੋਈ ਜੌਹਰੀ ਹੀ ਜਾਣਦਾ, ਰੱਬ ਦੇ ਰੰਗਾਂ ਨੂੰ ਕੋ ਬਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ।
ਉਹ ਜੱਗ ਦੇ ਅੰਦਰ ਰੱਖੀਆਂ ਸਤਿਗੁਰ ਨੇ ਦਾਤਾਂ ਨੇ, ਕਰਮਾਂ ਨੇ ਵਾਲੇ ਪਾਉਂਦੇ ਵੱਡੀਆਂ ਸੁਗਾਤਾਂ ਨੇ, ਕਰਮਾਂ ਨੇ ਵਾਲੇ ਪਾਉਂਦੇ।
ਹੀਰੇ ਦੀ ਕੀਮਤ ਕੋਈ, ਹੀਰੇ ਦੀ ਕੀਮਤ ਕੋਈ ਜੌਹਰੀ ਹੀ ਜਾਣਦਾ, ਰੱਬ ਦੇ ਰੰਗਾਂ ਨੂੰ ਕੋਈ ਬਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ ਕੋਈ।
ਪਸਰਿਆ ਘੁੱਪ ਹਨੇਰਾ ਸਮਝ ਕੋਈ ਲੱਗੇ ਨਾ, ਜਿੰਨਾ ਚਿਰ ਅੰਦਰ ਜੋਤ ਦਾ ਦੀਵਾ ਕੋਈ ਜਗੇ ਨਾ, ਜਿੰਨਾ ਚਿਰ ਅੰਦਰ ਜੋਤ ਦਾ।
ਮਜ਼ਲੂਮਾਂ ਦੀ ਬਾਂਹ ਫੜਨ ਲਈ ਛਾਤੀ ਜੋ ਤਾਣਦਾ, ਰੱਬ ਦੇ ਰੰਗਾਂ ਨੂੰ ਕੋਈ ਬਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ ਕੋਈ।
ਉਹ ਮੱਥੇ ਦੇ ਲੇਖ ਉਘੜਦੇ, ਮੱਥੇ ਦੇ ਲੇਖ ਉਘੜਦੇ ਲਿਖੇ ਤਕਦੀਰਾਂ ਦੇ, ਦੇ ਦੇਵੇ ਰਾਜ ਭਾਗ ਏ ਹੱਥੀਂ ਫਕੀਰਾਂ ਦੇ, ਦੇ ਦੇਵੇ ਰਾਜ ਭਾਗ ਇਹ।
ਕਿਣਕਾ ਇੱਕ ਗੁਰੂ ਦੇ ਦਵੇ ਰੱਬੀ ਗਿਆਨ ਦਾ, ਰੱਬ ਦੇ ਰੰਗਾਂ ਨੂੰ ਕੋਈ ਬਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ ਕੋਈ।
ਹੁੰਦੀ ਹੈ ਮਾਰ ਔਖੀ ਝੱਲਣੀ ਵਿਛੋੜੇ ਦੀ, ਉਹਦੇ ਜੇ ਦਰ ਤੇ ਪੁੱਜ ਜਾਏ ਤਾਂ ਆਵਾਜ਼ ਏ ਕੋੜੇ ਦੀ, ਉਹਦੇ ਜੇ ਦਰ ਤੇ ਪੁੱਜ ਜਾਏ।
ਦਾਈਆ ਏ ਬਨ ਕੇ ਵਹਿ ਜਾਏ ਆਪਣੀ ਹੀ ਜਾਨ ਦਾ, ਰੱਬ ਦੇ ਰੰਗਾਂ ਨੂੰ ਕੋਈ ਬਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ ਕੋਈ।
ਹੋਣ ਜੇ ਦਰਸ਼ਨ ਕਿਧਰੇ ਰੱਬੀ ਨੇ ਜੋਤਾਂ ਦੇ, ਹੋਣ ਜੇ ਦਰਸ਼ਨ ਕਿਧਰੇ ਰੱਬੀ ਨੇ ਜੋਤਾਂ ਦੇ, ਚੱਕੇ ਨੇ ਜਾਨ ਭੁਲੇਖੇ ਜਾਤਾਂ ਤੇ ਗੋਤਾਂ ਦੇ, ਚੱਕੇ ਨੇ ਜਾਨ ਭੁਲੇਖੇ।
ਸੀਮਾ ਨੂੰ ਚਰਨ ਸਿੰਘਾ ਤੂੰ, ਸੀਮਾ ਨੂੰ ਚਰਨ ਸਿੰਘਾ ਤੂੰ ਕਿਉਂ ਨਹੀਂ ਪਛਾਣਦਾ, ਰੱਬ ਦੇ ਰੰਗਾਂ ਨੂੰ ਕੋਈ ਵਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ ਕੋਈ।
ਮੱਥੇ ਦੇ ਵਿੱਚ ਵਿਚਾਲੇ ਜੋਤ ਜਗਾ ਲਈਏ, ਗਾਉਣ ਲਈ ਰਣਬੀਰ ਸਿੰਘ ਨੂੰ ਸੋਹਲੇ ਬੁਲਾ ਲਈਏ, ਗਾਉਣ ਲਈ ਰਣਬੀਰ ਸਿੰਘ ਨੂੰ।
ਬਖਸ਼ਿਆ ਰੱਬ ਤਰੀਕਾ ਸੋਹਣੇ ਗੁਣ ਗਾਣ ਦਾ, ਰੱਬ ਦੇ ਰੰਗਾਂ ਨੂੰ ਕੋਈ
ਵਿਰਲਾ ਹੀ ਜਾਣਦਾ, ਰੱਬ ਦੇ ਰੰਗਾਂ ਨੂੰ ਕੋਈ ਵਿਰਲਾ ਹੀ ਮਾਣਦਾ, ਰੱਬ ਦੇ ਰੰਗਾਂ ਨੂੰ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।